ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਆ ਹਾਲ ਚਾਲ ਹੈ ਸਾਰਿਆਂ ਦੇ? ਅੱਜ Notix powder ਆਪਾਂ ਲਾ ਕੇ ਦਿਖਾਵਾਂਗੇ ਤੁਹਾਨੂੰ। ਕਬੂਤਰਾਂ ਦੇ ਬੜੀਆਂ ਜੂਆਂ ਹੋਈਆਂ ਵਾ ਨੇ ਨਵੇਂ ਪੱਠਿਆਂ ਦੇ ਨਾ, ਤਾਂ ਵਧੀਆ ਰਿਜ਼ਲਟ ਵਾ ਇਹਦਾ ਜੀ। ਲਾ ਕੇ ਅੱਧਾ ਕੁ ਘੰਟਾ ਧੁੱਪੇ ਪਾ ਦਿਓ ਕਬੂਤਰ, ਤਾਂ ਵਧੀਆ ਸਾਰੀਆਂ ਜੂਆਂ ਨਿਕਲ ਜਾਂਦੀਆਂ। ਤੁਹਾਨੂੰ ਦਿਖਾਉਂਦੇ ਆ ਬੜੀ ਪੱਠਿਆਂ ਦੀ ਰਹੀਆਂ ਵਾ ਜੂਆਂ, ਦਿਖਾਉਂਦੇ ਤੁਹਾਨੂੰ ਕੈਮਰੇ 'ਚ ਹੀ। ਆਹ ਦੇਖੋ ਜੀ, ਆ ਦੂਏ ਪੱਲੇ 'ਚ ਵੀ। ਇਹ ਪਾਊਡਰ ਤੋਂ ਬਾਅਦ ਲਾ ਕੇ ਵੀ, ਪਾਊਡਰ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ। ਐਨ ਬਲੀ ਜਮੇ ਸਾਫ਼ ਹੋ ਜਾਣੀ ਆ ਇਹ। यहीं पे खड़ा ਜਾਂ ਮੈਂ ਅੰਦਰ ਖੜਾ?
नहीं नहीं, आप इधर कोई रहो बाहर।
ਕੋਈ ਨਹੀਂ, ਕੋਈ ਨਹੀਂ। ਆ ਥੋੜਾ ਥੋੜਾ ਲਾ ਕੇ, ਪਾਊਡਰ ਪਾ ਕੇ ਅੱਧਾ ਹੱਥ ਮਾਰ ਦਿਆ ਕਰੋ, ਪੱਲਾ ਬੰਦ ਕਰ ਦਿਆ ਕਰੋ ਨਾਲ ਦੀ ਨਾਲ ਹੀ। ਜ਼ਿਆਦਾ ਨਹੀਂ ਆ, ਥੋੜਾ ਜਿਹਾ ਥੋੜਾ ਥੋੜਾ ਹੀ ਪਾਣਾ ਵਾ ਪਾਊਡਰ, ਇੰਨਾ ਜ਼ਿਆਦਾ ਪਾਉਣ ਦੀ ਲੋੜ ਹੈ ਨਹੀਂ, ਬਸ ਹੱਥ ਮਾਰ ਦੇਣਾ ਵਾ। ਇੱਧਰ ਛੱਡ ਦੋ। ਵਧੀਆ ਵਾ ਸਭ ਤੋਂ ਹੀ, ਸਭ ਤੋਂ ਵਧੀਆ। ਨਾਲੇ ਕਬੂਤਰਾਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੁੰਦੀ। ਜੇ ਬੂਟੌਕਸ 'ਚ ਵੀ ਨਵਾ ਸਕਦੇ ਵਾ ਵੈਸੇ ਤਾਂ, ਕਿਉਂ ਜੀ ਬੱਬੂ?
हाँ।
ਬੂਟੌਕਸ 'ਚ ਨਵਾਉਣ ਨਾਲ ਉਹ ਥੋੜਾ ਜ਼ਿਆਦਾ ਲੜਦਾ ਵਾ, ਇਹ ਲੜਦਾ ਨਹੀਂ ਹੈਗਾ ਵਾ ਨਾ। ਵਿੱਚ ਵਿੱਚ ਨਵਾ ਵੀ ਦਿਆ ਕਰੋ ਕਬੂਤਰ, ਆਪਣੀ ਪਟਾਸ ਪਾ ਕੇ ਮਾੜੀ ਮੋਟੀ ਫਟਕਰੀ ਪਾ ਦਿਆ ਕਰੋ ਜੇ ਛੇਤੀ ਝਾੜਨੇ ਨੇ ਫਰ ਕਬੂਤਰਾਂ ਦੇ, ਫਟਕਰੀ ਵਿੱਚ ਸਿੱਟ ਦਿਓ। ਜਿਸ ਤਰ੍ਹਾਂ ਛੋਟੇ ਪੱਠੇ ਹੁੰਦੇ ਨੇ ਨਾ, ਜਿਵੇਂ ਛੋਟੇ ਪੱਠਿਆਂ ਦੇ ਤਾਂ ਫਟਕਰੀ ਪਾ ਕੇ ਵਧੀਆ ਰਹਿੰਦਾ ਬਈ ਵਿੱਚ। ਦੂਆ ਪੱਲਾ ਕਰ। ਮੈਂ ਕਹਿੰਦਾ ਕਲਿੱਪ ਕੱਟ ਕੇ ਦੇਖਦੇ ਵਾ ਪੂਰੇ ਆ ਰਹੇ ਵਾ ਉਰੇ ਖੜ ਕੇ ਵੀ ਨਾ। ਇੱਕ ਨਾ ਬਾਈ ਆ ਜ਼ਰੂਰ ਹੈ ਵੈਸੇ ਜੂਆਂ ਜਾਂ ਵਾਲਾ ਪਾਊਡਰ ਲਾਣਾ ਹੈ ਨਾ, ਇਹਦੇ ਨਾਲ ਕੀ ਹੈ, ਜਿਹੜੇ ਨਵੇਂ ਫਰ ਆਉਂਦੇ ਨਾ ਜਿੱਦਾਂ ਕਬੂਤਰਾਂ ਦੇ, ਉਹ ਫਰ ਖਰਾਬ ਨਹੀਂ ਹੁੰਦੇ ਵਾ। ਨਹੀਂ ਤਾਂ ਫਰ ਖਰਾਬ ਹੋ ਜਾਂਦੇ, ਪੱਟਣੇ ਪੈਂਦੇ ਵਾ ਫਰ। ਆਪਾਂ ਪੱਟੀ ਦੇ ਨਹੀਂ ਹੈ, ਬਾਕੀ ਚਲੋ ਜਿਹੜੇ ਵੀਰ ਪੱਟਦੇ ਨੇ ਉਹ ਅੱਡ ਗੱਲ ਹੈ। ਆਪਾਂ ਇੱਕ ਇੱਕ ਫਰ ਦੀ ਬੜੀ ਕੇਅਰ ਕਰੀਦੀ ਹੁੰਦੀ। ਆਹੀ ਟਾਈਮ ਆ ਗੌਰ ਕਰਨ ਵਾਲਾ, ਜਿੰਨੀ ਤੁਸੀਂ ਇਸ ਟਾਈਮ ਗੌਰ ਕਰ ਲਓਗੇ ਇਹਨਾਂ ਦੇ ਖਾਣ ਪਾਣ ਦੀ, ਫਰਾਂ ਦੀ ਹੈ ਨਾ, ਸਿਹਤ ਦੀ, ਜਿੰਨੇ ਫਿੱਟ ਰੱਖੋਗੇ ਉਨਾ ਵਧੀਆ ਰਿਜ਼ਲਟ ਦੇਣਾ ਇਹਨਾਂ ਨੇ ਤੁਹਾਨੂੰ ਗਰਮੀਆਂ 'ਚ। ਤਾਂ ਇਸ ਲਈ ਆ ਆਪਾਂ ਪਾਊਡਰ ਪੂਡਰ ਲਾ ਲਿਆ ਕਰੋ, ਨਵਾ ਲਿਆ ਕਰੋ। ਨਵਾਉਂਦੇ ਕਈ ਵਾਰੀ ਆਪਾਂ ਤਦ ਨਹੀਂ ਹੈ, ਘੱਟ ਨਵਾਉਂਦੇ ਆ, ਕਿਉਂਕਿ ਝਾੜ 'ਚ ਫਿਰ ਕਬੂਤਰ ਛੇਤੀ ਆ ਜਾਂਦੇ ਆ। ਆਪਣੇ ਹਿਸਾਬ ਨਾਲ ਹੀ ਕਬੂਤਰਾਂ ਦੇ ਫਰ ਉੱਥੇ ਤੱਕ ਹੀ ਆਪਾਂ ਲੈ ਕੇ ਜਾਣੇ ਆ ਕਿ ਸਾਨੂੰ ਗਰਮੀਆਂ ਤੱਕ ਇਹ ਦਸ ਪਰ ਸਾਫ਼ ਮਿਲ ਜਾਣ, ਕਿ ਪੱਟਣੇ ਪੁੱਟਣੇ ਨਾ ਪੈਣ ਸਾਨੂੰ। ਕਿਉਂਕਿ ਪੱਟੇ ਤੇ ਕਬੂਤਰ ਦੀ ਅੱਧੀ ਤਾਂ ਜਾਨ ਜਿਹੜੀ ਤੁਸੀਂ ਖੁਰਾਕ ਖਰੂਕ ਪਾਈ ਹੈ, ਅੱਧੀ ਤਾਂ ਜਾਨ ਫਰਾਂ 'ਚ ਹੀ ਨਿਕਲ ਜਾਂਦੀ ਹੈ ਫਿਰ, ਕਿਉਂਕਿ ਇੱਕ ਇੱਕ ਫਰ ਨੇ ਬਲੱਡ ਦੇ ਨਾਲ ਬਣਨਾ ਹੈ ਨਾ ਜੀ। ਤਾਂ ਇਹ ਜ਼ਰੂਰ ਲਾਇਆ ਕਰੋ ਬਾਈ, ਜ਼ਰੂਰ। ਜਿੰਨੀ ਕੇਅਰ ਕਰ ਲੂੰਗੇ ਸਾਰੇ ਵੀਰ, ਉਨਾ ਵਧੀਆ ਰਿਜ਼ਲਟ ਦੇ ਦੇਣਾ ਤੁਹਾਨੂੰ ਇਹਨਾਂ ਨੇ। ਕੇਅਰ ਦੇ ਉੱਪਰ ਹੀ ਹੈ ਸਾਰਾ, ਕੇਅਰ ਬੜੀ ਮੰਗਦਾ ਵਾ ਇਹ ਜਾਨਵਰ ਹੀ।
ਕੋਈ ਨਹੀਂ। ਹਾਂਜੀ ਬਾਈ ਜੀ, ਸਾਰਿਆਂ ਨੂੰ ਲਾਤਾ ਹੀ ਆਪਾਂ ਪਾਊਡਰ ਫਿਰ ਹੁਣ, ਤੇ ਅੱਧੇ ਘੰਟੇ ਬਾਅਦ ਤੁਹਾਨੂੰ ਦਿਖਾਵਾਂਗੇ ਰਿਜ਼ਲਟ ਇਹਨਾਂ ਦਾ, ਹੈਨਾ, ਕਿ ਜੂਆਂ ਕਿਵੇਂ ਸਾਫ਼ ਹੋਈਆਂ ਕਿ ਨਹੀਂ ਹੋਈਆਂ। ਵੈਸੇ ਤਾਂ ਸਾਰੀਆਂ ਸਾਫ਼ ਹੋ ਜਾਂਦੀਆਂ, ਅੱਧੇ ਘੰਟੇ ਤੱਕ ਤੁਹਾਨੂੰ ਦਿਖਾਉਂਦੇ ਆ ਜੀ। ਫਿਰ ਹੁਣ ਆਪਾਂ ਧੁੱਪੇ ਪਾ ਦੇਣੇ ਇਹ, ਤੇ ਅੱਧਾ ਕੁ ਘੰਟੇ ਬਾਅਦ ਦਿਖਾਉਂਦੇ ਆ ਤੁਹਾਨੂੰ। ਹਾਂਜੀ ਬਾਈ ਜੀ, ਹੋ ਗਏ ਕਬੂਤਰ, ਅੱਧਾ ਘੰਟਾ ਦਾ ਟਾਈਮ ਹੋ ਗਿਆ ਤੇ ਕਬੂਤਰ ਹੋ ਗਏ ਹੋਣੇ ਜੂਆਂ ਤੋਂ ਸਾਫ਼, ਤੇ ਦਿਖਾਉਂਦੇ ਆ ਤੁਹਾਨੂੰ, ਹਨਾ ਜੀ। ਦੇਖੋ ਜੀ, ਇਹਦੇ ਬੜੀ ਸੀਗੀ ਪੱਠੇ ਤੇ ਜੂਆਂ ਜੀ, ਐਨ ਸਾਫ਼ ਹੋ ਗਏ ਬਿਲਕੁਲ ਵਧੀਆ। ਅੱਧੇ ਘੰਟੇ 'ਚ ਹੀ ਪੂਰਾ ਵਧੀਆ ਰਿਜ਼ਲਟ ਆਈ ਇਹਦਾ। ਆਹ ਦੇਖੋ ਜੀ, ਸਾਰੀ ਜੂਆਂ ਸਾਰੀਆਂ ਸਾਫ਼ ਹੋ ਗਈਆਂ ਜੀ। ਨਵੇਂ ਪੱਠੇ ਨੇ, ਆਪਾਂ ਨਵੇਂ ਪੱਠਿਆਂ ਦੇ ਛੋਟੇ ਹੁੰਦਿਆਂ ਦੇ ਹੀ ਲਾ ਦਈਦੀ ਹੈ ਤਾਂ ਕਿ ਜੂਆਂ ਜਾਂ ਤੋਂ ਹੁਣ ਇੱਕ ਅੱਧਾ ਹੋਈ। ਦੇਖੋ ਜੀ, ਇਹ ਵੀ ਹੋ ਗਿਆ ਹੁਣ। ਆ ਜੀ, ਠੀਕ ਹੈ, ਪੂਰਾ ਪੂਰਾ ਰੱਤਾ ਬਹੁਤ ਸੋਹਣਾ ਉੱਡਿਆ ਵਾ, ਬੜਾ ਚੰਗਾ ਉੱਡਿਆ ਵਾ ਬੱਚਾ ਸੀਗਾ ਜਾਂ ਚਿੱਖੜ। ਤੇ ਹੁਣ ਗਰਮੀਆਂ ਨੂੰ ਦੇਖਾਂਗੇ ਕੀ ਕਹਿੰਦਾ ਵਾ। ਇਹਦੇ ਵੀ ਦੇਖੋ ਮਾੜੇ ਜਿਹੇ ਫਰ ਹੋ ਗਏ ਬਿਲਕੁਲ ਸਾਫ਼, ਮਾੜਾ ਮਾੜਾ ਆਹ ਦੇ ਪਾਊਡਰ ਲੱਗਿਆ ਹੋਇਆ ਵਾ, ਲੱਗਿਆ ਰਵੇ, ਕੋਈ ਚੱਕਰ ਨਹੀਂ ਹੈ ਜੀ। ਐਨ ਸਾਫ਼ ਹੋ ਗਏ ਇਹਦੇ ਵੀ ਫਰ, ਸਾਰਿਆਂ ਦੀ ਜੂਆਂ ਹੋ ਗਈ ਸਾਫ਼। ਆਹੀ ਧਿਆਨ ਹੁੰਦਾ ਹੀ ਆਦੇ, ਜਿਵੇਂ ਚਾਰ ਕੁ ਕਲੀਆਂ ਹੋਰ ਝੜਨ ਵਾਲੀਆਂ ਦੀਆਂ ਬੜੀਆਂ ਅੱਗੇ ਕਲੀਆਂ ਆਣਗੀਆਂ, ਕਿਸੇ 'ਚ ਜੂਆਂ ਜਾਂ ਨਹੀਂ ਹੋਊਗੀ, ਫਰ ਐਨ ਪ੍ਰੋਪਰ ਵਧੀਆ ਆਊਗਾ ਫਰ ਤੇ ਚੜਿਆ ਆਊਗਾ ਫਰ ਤੇ ਸਾਫ਼ ਆਊਗਾ। ਦੇਖਿਓ ਜੀ, ਦੱਸਿਓ ਨਾਲੇ ਕਮੈਂਟ ਕਰਕੇ ਕਿੱਦਾਂ ਦਾ ਰੱਤਾ ਆਪਣਾ। ਬਹੁਤ ਚੰਗਾ ਬਲੱਡ ਲਾਈਨ 'ਚ ਹੋਇਆ ਜੀ। ਆਹ ਦੇਖੋ ਜੀ, ਵੇ ਸਾਫ ਇੱਕ ਅੱਧੀ ਹੈ ਬਸ ਮਾੜੀ ਜੀ, ਇੱਕ ਅੱਧੀ ਦਾ ਕੋਈ ਚੱਕਰ ਨਹੀਂ ਹੈ ਵੀ ਝੜ ਝੁੜ ਜਾਣੀ ਹੈ। ਕਈ ਵਾਰੀ ਮਰੀ ਹੋਈ ਜਿਸ ਤਰ੍ਹਾਂ ਵਿੱਚ ਹੀ ਫਸੀ ਰਹਿ ਜਾਂਦੀ ਹੈ ਜੀ, ਆਪੇ ਝੜ ਜੇਗੀ ਫਿਰ ਜਾਂ ਕਬੂਤਰ ਖੁਰਕਣਗੇ, ਫਰ ਫੁਰ ਕਰਨਗੇ ਸਾਫ। ਇਹ ਵੀ ਆਪਣਾ ਸੋਲਾਂ ਫੰਗਣ ਇਹਦੀ ਪੂੰਛ ਚ ਕਬੂਤਰ ਦੀ, ਬੜਾ ਚੰਗਾ ਵਾ, ਬੱਤਕ ਵਾਲਿਆਂ ਦਾ ਪੱਠਾ ਜੀ। ਇਹਦੇ ਭਾਈ ਭੈਣ ਵੀ ਜਿੱਤੇ ਹੋਏ ਵਧੀਆ ਬਾਜੀਆਂ ਜੀ।